ਇਸ ਵੇਲੇ ਕੋਈ ਘਰ ਨਹੀਂ ਹੈਗਾ ਜਿਹੜਾ ਨਸ਼ਿਆਂ ਤੋਂ ਬਚਿਆ ਹੋਵੇ ਜਾਂ ਜਿਹੜੇ ਘਰ 'ਚ ਡਰ ਹੋਵੇ ਕਿ ਨਸ਼ੇ ਸਾਡੇ ਘਰ 'ਚ ਵੀ ਆ ਸਕਦੇ ਨੇ। ਐਕਸ਼ਨ ਵੀ ਹੋਣਾ ਸ਼ੁਰੂ ਹੋ ਗਿਆ, ਵੱਡੇ ਵੱਡੇ ਬੰਦੇ ਫੜੇ ਜਾ ਰਹੇ ਨੇ। ਪਿਆਰੇ ਅੰਮ੍ਰਿਤਸਰੀਓ, ਸਤਿ ਸ੍ਰੀ ਅਕਾਲ। ਪਿਛਲੇ ਕੁਝ ਹਫ਼ਤਿਆਂ ਦੇ ਮੈਂ ਜਦੋਂ ਵੀ ਪਿੰਡਾਂ 'ਚ ਤੇ ਸ਼ਹਿਰ 'ਚ ਆਪਣੀਆਂ ਭੈਣਾਂ ਤੇ ਮਾਵਾਂ ਨੂੰ ਮਿਲਿਆ ਆ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਉਹਨਾਂ ਨੇ ਮੈਨੂੰ ਦੱਸੀ ਆ, ਉਹ ਡਰੱਗਸ ਤੇ ਨਸ਼ਿਆਂ ਦੇ ਬਾਰੇ ਆ। ਇਸ ਵੇਲੇ ਕੋਈ ਘਰ ਨਹੀਂ ਹੈਗਾ ਜਿਹੜਾ ਨਸ਼ਿਆਂ ਤੋਂ ਬਚਿਆ ਹੋਵੇ ਜਾਂ ਜਿਹੜੇ ਘਰ 'ਚ ਡਰ ਹੋਵੇ ਕਿ ਨਸ਼ੇ ਸਾਡੇ ਘਰ 'ਚ ਵੀ ਆ ਸਕਦੇ ਨੇ। ਹੁਣ ਟਾਈਮ ਆ ਗਿਆ ਕਿ ਸਾਨੂੰ ਇਹਦੇ ਬਾਰੇ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਆ ਤੇ ਨਸ਼ਾ ਮੁਕਤ ਅੰਮ੍ਰਿਤਸਰ ਬਣਾਉਣ 'ਚ ਇਕੱਠੇ ਹੋ ਕੇ ਤੇ ਡਟ ਕੇ ਕੰਮ ਕਰਨਾ ਚਾਹੀਦਾ ਹੈ। ਤੁਹਾਨੂੰ ਪਤਾ ਆ ਕਿ ਨਸ਼ੇ ਦੇ ਕਈ ਤਰੀਕੇ ਨੇ ਅਸੀਂ ਆਪਣੇ ਬੱਚਿਆਂ ਨੂੰ ਬਚਾ ਸਕਦੇ ਹਾਂ। ਉਹਦੇ 'ਚ ਸਭ ਤੋਂ ਪਹਿਲਾਂ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਦਵਾਈਆਂ ਜਿਹੜੀਆਂ ਦਿੰਦੇ ਹਾਂ, ਉਹ ਦਵਾਈਆਂ ਇਸ ਵੇਲੇ ਬਲੈਕ 'ਚ ਵਿਕਦੀਆਂ ਨੇ ਔਰ ਜਿਹੜੀਆਂ ਦਵਾਈਆਂ ਉਹ ਖਾਂਦੇ ਨੇ, ਉਹਨਾਂ ਨਾਲ ਉਹਨਾਂ ਦੀ ਹਾਲਤ ਸੁਧਰਦੀ ਨਹੀਂ ਆ, ਹੋਰ ਖਰਾਬ ਹੁੰਦੀ ਆ। ਸਾਨੂੰ ਇਹ ਜ਼ਰੂਰਤ ਹੈ ਕਿ ਅਸੀਂ ਬਾਹਰ ਦੇ ਦੇਸ਼ਾਂ ਦੀਆਂ ਜੋ ਉਹ ਇਸ ਵੇਲੇ ਇਸਤੇਮਾਲ ਕਰ ਰਹੇ ਆ, ਉਹਨਾਂ ਵੱਲ ਵੀ ਦੇਖੀਏ। ਅਮਰੀਕਾ ਦਾ ਉਦਾਹਰਣ ਬਿਲਕੁਲ ਸਾਹਮਣੇ ਆ। ਜਿਹੜਾ ਸਭ ਤੋਂ ਵੱਡਾ ਡਾਕਟਰ, ਡਾਕਟਰ ਰਾਹੁਲ ਗੁਪਤਾ, ਉਹ ਸਾਡੇ ਪੰਜਾਬ ਦਾ ਆ ਔਰ ਉਹ ਡਟ ਕੇ ਸਾਡੀ ਮਦਦ ਕਰਨਾ ਚਾਹੁੰਦਾ। ਦੋ ਅਮਰੀਕਨ ਦਵਾਈਆਂ ਨੇ, ਇੱਕ ਨੱਕ 'ਚ ਪਾਉਂਦੇ ਆ, ਇੱਕ ਟੀਕਾ ਲਗਾਉਂਦੇ ਆ ਔਰ ਉਹ ਦੋਵੇਂ ਮੈਂ ਅੰਮ੍ਰਿਤਸਰ 'ਚ ਲਿਆਵਾਂਗਾ ਤੇ ਅਸੀਂ ਮੁਫਤ ਵੰਡਾਂਗੇ। ਦੂਸਰੀ ਚੀਜ਼, ਇਹ ਨਸ਼ਾ ਕਿੱਥੋਂ ਆਉਂਦਾ ਆ ਤੇ ਕੌਣ ਇਹਨੂੰ ਲੋਕਾਂ 'ਚ ਪਹੁੰਚਾਉਂਦਾ ਆ, ਇਹ ਵੀ ਬੜੀ ਜ਼ਰੂਰੀ ਚੀਜ਼ ਆ। ਦੇਖੋ, ਜਦੋਂ ਦੀ NIA investigation ਕਰ ਰਹੀ ਆ, ਉਦੋਂ ਦਾ ਐਕਸ਼ਨ ਵੀ ਹੋਣਾ ਸ਼ੁਰੂ ਹੋ ਗਿਆ, ਵੱਡੇ ਵੱਡੇ ਬੰਦੇ ਫੜੇ ਜਾ ਰਹੇ ਨੇ। ਮੈਂ ਅੰਮ੍ਰਿਤਸਰ ਵਾਲਿਆਂ ਨੂੰ ਇਹ ਵਾਅਦਾ ਦਿੰਦਾ ਆ ਕਿ ਭਾਰਤ ਸਰਕਾਰ ਤੇ NIA ਤੇ ਹੋਰ ਏਜੰਸੀਆਂ ਇਹਦੀ ਜੜ੍ਹ ਤੱਕ ਜਾਣਗੀਆਂ ਤੇ ਜਿਹੜੇ ਵੀ ਨਸ਼ੇ ਦੇ ਨਾਲ ਜਾਂ ਨਸ਼ੇ ਦੇ ਵਪਾਰੀ ਨੇ ਜਾਂ ਉਹਨਾਂ ਦੀ ਕਿਸੇ ਤਰ੍ਹਾਂ ਵੀ ਮਦਦ ਕਰਦੇ ਆ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰਦੇ ਆ, ਸਾਡੀਆਂ ਭੈਣਾਂ ਤੇ ਮਾਵਾਂ ਨੂੰ ਘਰ 'ਚ ਬੜੀ ਪਰੇਸ਼ਾਨੀ ਹੋ ਰਹੀ ਆ, ਉਹਨਾਂ ਨੂੰ ਅਸੀਂ ਫੜ ਕੇ ਅੰਦਰ ਦੇਵਾਂਗੇ। ਤੀਜੀ ਗੱਲ, ਇਸ ਵੇਲੇ ਭਾਰਤ 'ਚ ਟੈਕਨੋਲੋਜੀ ਆ ਗਈ ਆ, ਜਿਹੜੀ ਕੋਈ ਵੀ ਅਗਰ ਡਰੋਨ ਦੇ ਥਰੂ ਸਮਗਲਿੰਗ ਹੁੰਦੀ ਆ ਤੇ ਉਹ ਡਰੋਨ ਸ਼ੂਟ ਡਾਊਨ ਹੋ ਸਕਦਾ ਆ। ਇਹ ਟੈਕਨੋਲੋਜੀ ਬਾਰਡਰ ਤੇ ਡਰੱਗਸ ਦੀ ਸਮਗਲਿੰਗ ਰੋਕਣ ਲਈ ਵੀ ਯੂਜ਼ ਕਰਾਂਗੇ। ਭਰਾਓ ਤੇ ਭੈਣੋ, ਮੈਂ ਤੁਹਾਨੂੰ ਹੁਣ ਇਹ ਯਾਦ ਕਰਵਾਉਣਾ ਚਾਹੁੰਦਾ ਹਾਂ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਝੂਠੇ ਵਾਅਦੇ ਕੀਤੇ ਔਰ ਤੁਹਾਡੀਆਂ ਪਰੇਸ਼ਾਨੀ ਘਟੀ ਨਹੀਂ। ਬਹੁਤ ਦੁੱਖ ਹੁੰਦਾ ਜਦੋਂ ਆਪਣੀਆਂ ਮਾਵਾਂ ਤੇ ਭੈਣਾਂ ਨੂੰ ਮੈਂ ਮਿਲਦਾ ਹਾਂ ਤਾਂ ਉਹ ਦੱਸਦੇ ਨੇ, ਛੋਟੇ ਛੋਟੇ ਬੱਚੇ ਨੇ, ਕਿ ਉਹਨਾਂ ਦੇ ਪਤੀ ਡਰੱਗਸ ਦੇ ਇਨਫਲੂਐਂਸ ਥੱਲੇ ਮਰ ਗਏ ਔਰ ਗਾਂਹ ਉਹ ਆਪਣੇ ਬੱਚਿਆਂ ਲਈ ਵੀ ਡਰਦੇ ਨੇ। ਕਈ ਤੇ ਇਸ ਕਰਕੇ ਹੀ ਬਾਹਰ ਭੇਜ ਦਿੰਦੇ ਕਿਉਂਕਿ ਉਹਨਾਂ ਨੂੰ ਡਰ ਹੈ ਇੱਥੇ ਰਹਿਣਗੇ ਤੇ ਡਰੱਗਸ ਵੱਲ ਜਾਣਗੇ। ਇਸ ਲਈ ਮੈਂ ਤੁਹਾਨੂੰ ਵਾਅਦਾ ਕਰਦਾ ਹਾਂ ਕਿ ਸਭ ਤੋਂ ਪਹਿਲਾਂ ਆਪਾਂ ਜੰਗ ਡਰੱਗਸ ਤੇ ਐਲਾਨ ਕਰਾਂਗੇ ਔਰ ਕਈ ਤਰੀਕਿਆਂ ਨਾਲ ਬਾਰਡਰ ਤੋਂ ਸਮਗਲਿੰਗ ਰੋਕ, ਇੱਥੇ ਜਿਹੜੇ ਇਹੋ ਜਿਹੇ ਕੰਮਾਂ 'ਚ ਮਦਦ ਕਰਦੇ ਨੇ ਉਹਨਾਂ ਨੂੰ ਫੜ ਕੇ, ਤੀਜਾ ਜਿਹੜੀ ਸਹੀ ਦਵਾਈਆਂ ਨੇ ਉਹ ਬਾਹਰੋਂ ਲਿਆ ਕੇ ਇੱਥੇ ਵੰਡਾਵਾਂਗੇ ਤੇ ਉਹਦੇ ਬਾਅਦ ਮੇਕ ਇਨ ਇੰਡੀਆ 'ਚ ਉਹ ਅੰਮ੍ਰਿਤਸਰ 'ਚ ਹੀ ਤਿਆਰ ਹੋਣਗੀਆਂ। ਔਰ ਇਹਦੇ 'ਚ ਸਾਡਾ ਕਈ ਭਾਈਚਾਰਾ ਅਮਰੀਕਾ ਜਿਹੜਾ ਬੈਠਾ ਆ, ਡਾਕਟਰ ਨੇ, ਉਹ ਸਾਡੀ ਮਦਦ ਕਰਨ ਨੂੰ ਤਿਆਰ ਨੇ। ਤੇ ਸਭ ਤੋਂ ਜ਼ਰੂਰੀ ਚੀਜ਼, ਜਿਹੜੇ ਬੱਚੇ ਨਸ਼ੇ ਦੇ ਸ਼ਿਕਾਰ ਹੁੰਦੇ ਆ, ਉਹਨਾਂ ਨੂੰ ਅਸੀਂ ਸੁਸਾਇਟੀ ਤੋਂ ਬਾਹਰ ਨਹੀਂ ਸੁੱਟਣਾ। ਉਹਨਾਂ ਲਈ ਅਸੀਂ ਨੌਕਰੀਆਂ ਤੇ ਜੋ ਵੀ ਆਪਣੇ ਸਟਾਰਟਅਪ ਖੋਲ੍ਹਣਾ ਚਾਹੁੰਦੇ ਆ, ਉਹਨਾਂ ਲਈ ਮੈਂ ਪੈਸੇ ਵੀ ਲੈ ਕੇ ਆਵਾਂਗਾ।
ਸਾਡੀ ਐਫਰਟ ਇਹ ਹੋਣੀ ਆ ਕਿ ਇਹ ਬੱਚਿਆਂ ਨੂੰ ਅਸੀਂ ਵਾਪਸ ਆਪਣੇ ਪੈਰਾਂ ਤੇ ਖੜ੍ਹੇ ਕਰੀਏ, ਉਹਨਾਂ ਨੂੰ ਬਾਹਰ ਨਾ ਸੁੱਟੀਏ ਔਰ ਜਿਹੜੀ ਉਹਨਾਂ ਦੀ ਪੜ੍ਹਾਈ ਆ, ਉਹ ਵਧੀਆ ਕਾਲਜਾਂ 'ਚ, ਵਧੀਆ ਯੂਨੀਵਰਸਿਟੀ 'ਚ, ਔਰ ਜਿਹੜੀਆਂ ਬਾਹਰ ਜਾ ਕੇ ਡਿਗਰੀਆਂ ਲੈਣੀਆਂ ਪੈਂਦੀਆਂ, ਉਹ ਇੱਥੇ ਹੀ ਡਿਗਰੀਆਂ ਮਿਲਣ ਔਰ ਇਹੋ ਹੀ ਬੱਚਿਆਂ ਨੂੰ ਵਜ਼ੀਫੇ ਵੀ ਦਵਾਵਾਂਗੇ। ਇਸ ਤਰੀਕੇ ਨਾਲ ਐਤਕਾਂ ਅਸੀਂ ਡਟ ਕੇ ਨਸ਼ਿਆਂ ਦਾ ਮੁਕਾਬਲਾ ਕਰਾਂਗਾ। ਨਮਸਕਾਰ, ਸਤਿ ਸ੍ਰੀ ਅਕਾਲ।